ਉਹ ਜਿੱਥੇ ਗਿਆਂ ਦੀ ਕਦਰ ਨਹੀਂ, ਉੱਥੇ ਕਾਹਦਾ ਹੁੰਦਾ ਜਾਣਾ। ਉਹ ਤੰਦਰੁਸਤੀਆਂ ਰੱਖੇ ਮਾਲਕ, ਕੁਝ ਨਹੀਂ ਪੈਸੇ ਧੇਲੇ। ਉਹ ਮਰਦਾਂ ਉੱਤੇ ਆਉਂਦੇ ਰਹਿੰਦੇ ਔਖੇ ਸੌਖੇ ਵੇਲੇ, ਭਾਈ ਬੰਦਿਆਂ ਉੱਤੇ ਆਉਂਦੇ ਰਹਿੰਦੇ ਔਖੇ ਸੌਖੇ ਵੇਲੇ। ਧੀਆਂ ਪੁੱਤ ਸਲੱਗ ਜੇ ਹੋਵਣ, ਇਹੋ ਅਸਲ ਜਗੀਰ। ਭੈਣਾਂ ਜਹੀ ਸਕੀਰੀ ਨਹੀਂ ਜੇਕਰ ਵਰਤਣ ਵੀਰ। ਭੈਣਾਂ ਜਹੀ ਸਕੀਰੀ ਨਹੀਂ ਜੇਕਰ ਵਰਤਣ ਵੀਰ। ਹੋ ਬਾਪੂ ਹੁੰਦੇ ਤਾਜ ਸਿਰਾਂ ਦੇ, ਮਾਵਾਂ ਠੰਡੀਆਂ ਛਾਵਾਂ।
ਜ਼ਿੰਦਗੀ ਨਾਲ ਬੋਲ ਸਕਾਂ। ਰੱਬਾ, ਮੈਨੂੰ ਹਿੰਮਤ ਦੇ, ਮੈਂ ਬਚਾ ਸਕਾਂ ਆਪਣੀ ਇਸ ਅਣਜੰਮੀ ਧੀ ਨੂੰ।
ਹੈਂ? ਇਹ ਕੀ ਕਰੀ ਜਾਂਦੇ ਆ? ਹਜੇ ਤਿਆਰ ਨਹੀਂ ਹੋਈ? ਉਹ ਤੈਨੂੰ ਪਤਾ ਨਹੀਂ ਡਾਕਟਰ ਦੇ ਜਾਣਾ?
ਜੀ, ਮੈਂ ਨਹੀਂ ਜਾਣਾ।
ਮੈਂ ਨਹੀਂ ਜਾਣਾ? ਕੀ ਸੁਣ ਰਿਹਾ ਮੈਂ? ਕਿਉਂ ਨਹੀਂ ਜਾਣਾ ਤੈਂ?
ਮੇਰੀ ਗੱਲ ਸੁਣੋ, ਜਦੋਂ ਮੈਂ ਵਿਆਹ ਕੇ ਆਈ ਸੀ, ਤੁਸੀਂ ਮੇਰੇ ਨਾਲ ਇੱਕ ਵਾਅਦਾ ਕੀਤਾ ਸੀ।
ਉਹ ਕਿਹੜਾ ਵਾਅਦਾ ਕੀਤਾ ਸੀ ਤੇਰੇ ਨਾਲ?
ਤੁਸੀਂ ਕਿਹਾ ਸੀ, ਮੈਂ ਹਰ ਦੁੱਖ ਸੁੱਖ 'ਚ ਤੇਰਾ ਸਾਥ ਦੇਵਾਂਗਾ, ਹਰ ਫੈਸਲੇ 'ਚ ਤੇਰੀ ਸਹਿਮਤੀ ਲਵਾਂਗਾ। ਹੁਣ ਕਿੱਥੇ ਗਿਆ ਤੁਹਾਡਾ ਉਹ ਵਾਅਦਾ?
ਉਹ ਮੈਨੂੰ ਬਹੁਤੀਆਂ ਗੱਲਾਂ ਦੇ ਵਿੱਚ ਨਾ ਉਲਝਾ, ਸੂਰਜ ਪਹਿਲਾਂ ਹੀ ਬਹੁਤ ਉੱਪਰ ਆ ਗਿਆ। ਤਿੰਨ ਫੋਨ ਆ ਗਏ ਡਾਕਟਰ ਦੇ। ਚੱਲ ਛੇਤੀ ਕਰ, ਆਪਾਂ ਜਾਣਾ। ਚੱਲ ਤਿਆਰ ਹੋ।
ਮੇਰੀ ਬਾਂਹ ਛੱਡੋ। ਮੈਂ ਉਹਨਾਂ ਕੁੜੀਆਂ ਚੋਂ ਨਹੀਂ ਜਿਹੜੀ ਰੋ ਕੇ ਬੇਬਸ ਹੋ ਕੇ ਬੈਠ ਜਾਂਗੀ। ਮੈਂ ਆਪਣੇ ਹੱਕ ਲਈ ਵੀ ਲੜਨਾ ਜਾਣਦੀ ਹਾਂ ਔਰ ਆਪਣੀ ਧੀ ਦੇ ਹੱਕ ਲਈ ਵੀ ਲੜਨਾ ਜਾਣਦੀ ਹਾਂ। ਤੁਹਾਨੂੰ ਪਤਾ ਹੈ, ਮੈਂ ਮਹਿਸੂਸ ਕਰਦੀ ਹਾਂ ਉਸ ਨੂੰ, ਉਹ ਮੇਰੀ ਅੱਖਾਂ ਨਾਲ ਆ ਜੱਗ ਵੇਖਦੀ ਆ। ਮੈਂ ਗੱਲਾਂ ਕਰਦੀ ਹਾਂ ਉਹਦੇ ਨਾਲ। ਤੁਹਾਨੂੰ ਪਤਾ ਹੈ, ਉਹ ਮੈਨੂੰ ਕੀ ਕਹਿੰਦੀ ਆ? ਉਹ ਮੈਨੂੰ ਕਹਿੰਦੀ ਆ, ਮਾਂ, ਬਚਾ ਲੈ, ਬਚਾ ਲੈ ਮੈਨੂੰ ਮਾਂ, ਮੈਂ ਉਹ ਜੱਗ ਦੇਖਣਾ ਚਾਹੁੰਦੀ ਆ। ਮਾਂ, ਮੈਂ ਵੀ ਪੜ੍ਹ ਲਿਖ ਕੇ ਤੇਰਾ ਨਾਮ ਰੋਸ਼ਨ ਕਰਾਂਗੀ। ਮਾਂ, ਸਮਝਾ ਲੈ ਮੇਰੇ ਪਿਓ ਨੂੰ, ਪਤਾ ਨਹੀਂ ਕੀ ਹੋ ਗਿਆ ਮੇਰੇ ਪਾਪਾ ਨੂੰ। ਤੁਹਾਨੂੰ ਪਤਾ ਨਹੀਂ ਕਿਉਂ ਨਹੀਂ ਸਮਝ ਆਉਂਦੇ ਉਸ ਮਾਸੂਮ ਦੇ ਤਰਲੇ। ਹਾਂ, ਨਾਲੇ ਵੱਡੇ ਸਮਾਜ ਸੇਵੀ ਬਣੇ ਫਿਰਦੇ ਹੋ, ਲੋਕਾਂ ਦੀਆਂ ਧੀਆਂ ਦੀਆਂ ਲੋਹੜੀਆਂ ਮਨਾਉਂਦੇ ਹੋ, ਲੋਕਾਂ ਦੀਆਂ ਧੀਆਂ ਨੂੰ ਪ੍ਰਮੋਟ ਕਰਦੇ ਹੋ, ਲੋਕਾਂ ਦੀਆਂ ਧੀਆਂ ਦੀਆਂ ਫੀਸਾਂ ਭਰਦੇ ਹੋ। ਅੱਜ ਅੱਜ ਜਦੋਂ ਤੁਹਾਡੇ ਆਪਣੇ ਘਰ ਧੀ ਜਨਮ ਲੈਣ ਲੱਗੀ ਹੈ, ਤਾਂ ਉਹੀ ਸੋਹਣੀ ਸੋਚ ਦੇ ਮਾਲਕ ਬਣ ਉਸੇ ਨੂੰ ਹੀ ਮਾਰਨ ਤੁਰ ਪਏ ਵੱਡੇ ਸਮਾਜ ਸੇਵੀ। ਕੀ ਹੋਇਆ ਸਾਡੀ ਸੋਚ ਨੂੰ?
ਹਾਂ ਹਾਂ, ਮੈਂ ਸਮਾਜ ਸੇਵੀ ਹਾਂ, ਬਹੁਤ ਵੱਡਾ ਸਮਾਜ ਸੇਵੀ ਹਾਂ ਮੈਂ। ਮੈਂ ਲੋਹੜੀਆਂ ਮਨਾਉਣਾ ਲੋਕਾਂ ਦੀਆਂ ਧੀਆਂ ਦੀਆਂ, ਮੈਂ ਲੋਕਾਂ ਦੀਆਂ ਧੀਆਂ ਨੂੰ ਪ੍ਰਮੋਟ ਵੀ ਕਰਦਾ, ਪਰ ਪਰ ਮੈਂ ਇਹ ਸਭ ਕੁਝ ਆਪਣੀ ਧੀ ਲਈ ਵੀ ਕਰ ਸਕਦਾ। ਪਰ ਤੂੰ ਨਹੀਂ ਜਾਣ ਸਕਦੀ ਕਿ ਮੇਰੀ ਮਜਬੂਰੀ ਕੀ ਆ। ਅੱਜ ਮੈਂ ਮਜਬੂਰ ਹੋਇਆ, ਆਪਣੀ ਧੀ ਦੀ ਮੌਤ ਤੇਰੇ ਸਾਹਮਣੇ ਖੜ ਕੇ ਆਪਣੇ ਹੱਥੀਂ ਮੰਗ ਰਿਹਾ। ਤੂੰ ਨਹੀਂ ਜਾਣ ਸਕਦੀ ਮੇਰੀ ਮਜਬੂਰੀ ਕੀ ਆ, ਨਹੀਂ ਜਾਣ ਸਕਦੀ।
ਮਜਬੂਰੀ? ਇਸ ਇਸ ਪਾਪ ਨੂੰ ਤੁਸੀਂ ਮਜਬੂਰੀ ਦਾ ਨਾਂ ਦਿੰਦੇ ਹੋ? ਇਹੋ ਜਿਹੀ ਕੀ ਮਜਬੂਰੀ ਹੋ ਸਕਦੀ ਹੈ ਜਿਹੜਾ ਤੁਹਾਨੂੰ ਐਡਾ ਕਦਮ ਚੱਕਣਾ ਪੈ ਰਿਹਾ? ਦੱਸੋ ਤਾਂ ਸਹੀ।
ਤੂੰ ਨਹੀਂ ਪੜ੍ਹਦੀ? ਨਹੀਂ ਪੜ੍ਹਦੀ ਅੱਜ ਕੱਲ੍ਹ ਦੀਆਂ ਲਹੂ ਲੁਹਾਨ ਹੋਈਆਂ ਖਬਰਾਂ ਕਿ ਕਿਵੇਂ ਦੋ ਦੋ ਢਾਈ ਢਾਈ ਸਾਲਾਂ ਦੀਆਂ ਬੱਚੀਆਂ ਦੇ ਨਾਲ ਬਲਾਤਕਾਰ ਹੋ ਰਹੇ ਨੇ ਤੇ ਕਿਵੇਂ ਖੇਤਾਂ ਦੇ ਝਾੜੀਆਂ ਦੇ ਵਿੱਚੋਂ ਬੱਚੀਆਂ ਦੀਆਂ ਲਾਸ਼ਾਂ ਲੱਭ ਰਹੀਆਂ ਨੇ? ਮੈਂ ਨਹੀਂ ਚਾਹੁੰਦਾ, ਮੈਂ ਨਹੀਂ ਚਾਹੁੰਦਾ ਵੀ ਮੇਰੀ ਧੀ ਦੇ ਨਾਲ ਵੀ ਕੁਝ ਅਜਿਹਾ ਵਾਪਰੇ। ਸੋ ਮੈਂ ਚਾਹੁੰਦੇ ਹੋਏ ਵੀ ਕੁਝ ਨਹੀਂ ਕਰ ਸਕਦਾ। ਕਰ ਸਕਦਾ ਤਾਂ ਆਪਣੀ ਧੀ ਦਾ ਸਿਰਫ ਕਤਲ ਕਰ ਸਕਦਾ, ਸਿਰਫ ਕਤਲ ਕਰ ਸਕਦਾ। ਇਸ ਦਾ ਹੋਰ ਸ਼ਾਇਦ ਹੱਲ ਵੀ ਕੋਈ ਨਹੀਂ ਕਿ ਮੈਂ ਕਤਲ ਹੀ ਕਰ ਸਕਦਾ, ਸਿਰਫ ਕਤਲ।
ਨਹੀਂ, ਇਸ ਦਾ ਹੋਰ ਵੀ ਹੱਲ ਹੈ। ਸਮਾਜ ਦੇ ਵਿੱਚ ਇਹੋ ਜਿਹੀ ਕੋਈ ਬੁਰਾਈ ਨਹੀਂ ਹੈ ਜਿਸ ਦਾ ਅੰਤ ਨਾ ਹੋਇਆ ਹੋਵੇ। ਭਰੂਣ ਹੱਤਿਆ ਦਾ ਅੰਤ ਹੋ ਚੁੱਕਿਆ ਹੈ, ਦਹੇਜ ਵਰਗੀਆਂ ਸਮੱਸਿਆਵਾਂ ਦਾ ਹੱਲ ਹੋ ਗਿਆ। ਇਸ ਦਾ ਵੀ ਹੱਲ ਹੈ।
ਇਸ ਦਾ ਵੀ ਹੱਲ ਹੈ, ਪਰ ਮੈਨੂੰ ਤਾਂ ਲੱਗਦਾ ਸੀ ਕਿ ਉਹਨਾਂ ਕਾਤਲ ਹੋਈਆਂ ਧੀਆਂ ਦੇ ਮਾਪੇ ਕਚਹਿਰੀਆਂ ਦੇ ਗੇੜੇ ਮਾਰ-ਮਾਰ ਇਨਸਾਫ ਦੀ ਉਡੀਕ ਕਰਦੇ ਇਸ ਜੱਗ ਤੋਂ ਕੂਚ ਕਰ ਜਾਂਦੇ ਨੇ, ਖਤਮ ਹੋ ਜਾਂਦੀਆਂ ਨੇ ਗਵਾਹੀਆਂ ਤੇ ਮਰ ਜਾਂਦੇ ਨੇ ਗਵਾਹ। ਪਰ ਪਰ ਤੇਰੀ ਗੱਲ ਚੋਂ ਮੈਨੂੰ ਕੁਝ ਮਹਿਸੂਸ ਹੋਇਆ, ਕੁਝ ਮਹਿਸੂਸ ਹੋਇਆ ਮੈਨੂੰ ਤੁਹਾਡੀਆਂ ਗੱਲਾਂ ਚੋਂ। ਤੇ ਫਿਰ ਆਪਾਂ ਕੀ ਕਰ ਸਕਦੇ ਹਾਂ?
ਆਪਾਂ ਆਪਣੇ ਘਰ ਤੋਂ ਹੀ ਇਹ ਚੀਜ਼ਾਂ ਸ਼ੁਰੂ ਕਰ ਸਕਦੇ ਹਾਂ। ਆਪਾਂ ਲੋਕਾਂ ਨੂੰ ਜਾਗਰੂਕ ਕਰ ਸਕਦੇ ਹਾਂ ਕਿ ਆਪਣੀਆਂ ਬੱਚੀਆਂ ਨੂੰ ਗੁੱਡ ਟੱਚ ਤੇ ਬੈਡ ਟੱਚ ਬਾਰੇ ਦੱਸਣ, ਦਾਦੀਆਂ ਨਾਨੀਆਂ ਦੀਆਂ ਸਿੱਖਿਆਵਾਂ ਉਹਨਾਂ ਤੱਕ ਪਹੁੰਚਣ, ਜੁਆਇੰਟ ਫੈਮਲੀਆਂ 'ਚ ਰਹਿਣ। ਤੇ ਤੀਜੀ ਗੱਲ, ਆਪਾਂ ਸਰਕਾਰ ਅੱਗੇ ਅਪੀਲ ਕਰ ਸਕਦੇ ਹਾਂ ਕਿ ਜਿਹੜੇ ਬਲਾਤਕਾਰ ਵਾਲੇ ਕੇਸ ਨੇ, ਇਹ ਤਿੰਨ ਤੋਂ ਚਾਰ ਮਹੀਨਿਆਂ ਦੇ ਵਿੱਚ ਵਿੱਚ ਨਿਪਟਾਏ ਜਾਣ।
ਤਾਂ ਫਿਰ ਤਾਂ ਫਿਰ ਆਪਾਂ ਜਦੋਂ ਬਾਅਦ ਲੋਕਾਂ ਨੂੰ ਜਾਗਰੂਕ ਕਰਾਂਗੇ ਤੇ ਮਜਬੂਰ ਕਰਾਂਗੇ ਇਹਨਾਂ ਸਰਕਾਰਾਂ ਨੂੰ ਕਿ ਸਖਤ ਤੋਂ ਸਖਤ ਕਾਨੂੰਨ ਬਣਾਵੇ, ਤਾਂ ਕਿ ਇਹੋ ਜਿਹੀਆਂ ਘਟਨਾ- ਘਟਨਾਵਾਂ ਨੂੰ ਅੰਜਾਮ ਦੇਣ ਵਾਲੇ ਦਰਿੰਦੇ ਜਲਦੀ ਤੋਂ ਜਲਦੀ ਸਲਾਖਾਂ ਦੇ ਪਿੱਛੇ ਹੋਣ। ਸੋ ਆਪਾਂ ਰਲ ਮਿਲ ਕੇ ਸਮਾਜ ਨੂੰ ਜ਼ਰੂਰ ਜਾਗਰੂਕ ਕਰਾਂਗੇ, ਜ਼ਰੂਰ ਜਾਗਰੂਕ ਕਰਾਂਗੇ।
Thank you.
Kuldeep Singh, ਜ਼ਿਲ੍ਹਾ ਮਾਸ ਮੀਡੀਆ ਤੇ ਸੂਚਨਾ ਅਫਸਰ, ਦਫ਼ਤਰ ਸਿਵਲ ਸਰਜਨ ਬਰਨਾਲਾ। ਅੱਜ ਅਸੀਂ ਰਾਸ਼ਟਰੀ ਕਿਸ਼ੋਰ ਅਵਸਥਾ ਸੰਬੰਧੀ ਪ੍ਰੋਗਰਾਮ ਦੇ ਵਿੱਚ ਅਸੀਂ ਪਿੰਡ ਮਾਂਗੇਵਾਲ ਦੇ ਵਿੱਚ ਪਹੁੰਚੇ ਹਾਂ, ਜਿਸ ਵਿੱਚ ਸਾਡੇ ਸਮਾਜ ਸੇਵੀ ਸੰਸਥਾਵਾਂ ਦੇ ਨੁਮਾਇੰਦੇ ਅਤੇ ਇਸ ਪਿੰਡ ਦੀ ਪੰਚਾਇਤ ਅਤੇ ਇਸ ਪਿੰਡ ਦੇ ਸਿਹਤ ਵਿਭਾਗ ਦੇ ਸਾਡੇ ਕਰਮਚਾਰੀ, ਸਿੱਖਿਆ ਵਿਭਾਗ ਦੇ ਅਧਿਆਪਕ ਸਾਹਿਬਾਨ ਅਤੇ ਸਾਡੇ ਜਿਹੜੇ ਇਸ ਪਿੰਡ ਠੂਲੀਵਾਲ ਤੇ ਪਿੰਡ ਮਾਂਗੇਵਾਲ ਦੇ ਪੀਅਰ ਐਜੂਕੇਟਰ ਚੁਣੇ ਗਏ ਆ, ਉਹਨਾਂ ਦੇ ਜਾਗਰੂਕਤਾ ਪ੍ਰੋਗਰਾਮ ਸਾਡਾ ਅੱਜ ਇੱਥੇ ਇਸ ਪਿੰਡ ਦੇ ਵਿੱਚ ਰੱਖਿਆ ਗਿਆ ਸੀਗਾ, ਜਿਸ ਵਿੱਚ ਅਸੀਂ ਵੱਖ-ਵੱਖ ਵਿਸ਼ਿਆਂ ਤੇ ਅ, ਜਿਵੇਂ ਕਿ ਭਰੂਣ ਹੱਤਿਆ ਹੋ ਗਈ, ਅ, ਨਸ਼ਿਆਂ ਤੋਂ ਜਾਗਰੂਕਤਾ ਅਤੇ ਕਿਸ਼ੋਰ ਅਵਸਥਾ ਜਿਹੜੀ ਕਿ ਦਸ ਤੋਂ ਉੱਨੀ ਸਾਲ ਦੀ ਅਵਸਥਾ ਹੈਗੀ, ਇਸ ਅਵਸਥਾ ਦੇ ਵਿੱਚ ਕਿਹੜੀਆਂ-ਕਿਹੜੀਆਂ ਤਬਦੀਲੀਆਂ ਆਉਂਦੀਆਂ ਜਾਂ ਬੁਰੀ ਸੰਗਤ ਤੋਂ ਬਚਾਅ ਲਈ ਅਤੇ ਚੰਗੀ ਖੁਰਾਕ ਦਾ ਸੇਵਨ ਕਰਨ ਲਈ ਅਸੀਂ ਅੱਜ ਇਹ ਪ੍ਰੋਗਰਾਮ ਕੀਤਾ ਹੈ, ਜਿਸ ਵਿੱਚ ਸਾਡੀਆਂ ਪੀਅਰ ਐਜੂਕੇਟਰ ਦੀਆਂ ਬੱਚੀਆਂ ਨੇ ਤੇ ਬੱਚਿਆਂ ਨੇ ਅ, ਇਸ ਜਾਗਰੂਕਤਾ ਇਸ ਪ੍ਰੋਗਰਾਮ ਦੇ ਜਾਗਰੂਕਤਾ ਇੱਕ ਨਾਟਕ ਵੀ ਕੀਤਾ ਗਿਆ ਤੇ ਇੱਥੋਂ ਦੇ ਸਮਾਜ ਸੇਵੀ ਸੰਸਥਾ ਵੱਲੋਂ ਵੀ ਇੱਕ ਨਾਟਕ, ਜਾਗਰੂਕਤਾ ਨਾਟਕ ਕੀਤਾ ਗਿਆ ਤੇ ਅਸੀਂ ਅੱਜ ਇਹ ਸਿਹਤ ਵਿਭਾਗ ਵੱਲੋਂ ਜ਼ਿਲ੍ਹਾ ਬਰਨਾਲਾ ਦੀਆਂ ਸਾਰੀਆਂ ਸਿਹਤ ਸੰਸਥਾਵਾਂ ਦੇ ਵਿੱਚ ਇਹ ਦਿਵਸ ਮਨਾ ਰਹੇ ਹਾਂ।
ਕਸੂਰ।
ਕੀ ਨਾਮ ਹੈ ਜੀ?
ਮੈਂ ਪਰਮਿੰਦਰ ਸਿੰਘ ਹਮੀਦੀ, ਜੋ ਕਿ ਲੋਕ ਭਲਾਈ ਵੈਲਫੇਅਰ ਸੁਸਾਇਟੀ ਮਹਿਲ ਕਲਾਂ ਸੰਸਥਾ ਵੱਲੋਂ ਅੱਜ ਅਸੀਂ ਪਿੰਡ ਮਾਂਗੇਵਾਲ ਵਿਖੇ ਪਹੁੰਚੇ ਸੀਗੇ, ਜੋ ਕਿ ਸਾਡੇ ਹੈਲਥ ਡਿਪਾਰਟਮੈਂਟ ਡਿਪਾਰਟਮੈਂਟ ਵੱਲੋਂ ਮਾਂਗੇਵਾਲ ਦੇ ਵਿੱਚ ਕਿਸ਼ੋਰ ਅਵਸਥਾ ਦੇ ਵਿੱਚ ਜੋ ਬੱਚਿਆਂ ਨੂੰ ਜਾਗਰਤ ਕਰਨ ਲਈ ਕੈਂਪ ਲਗਾਏ ਜਾਂਦੇ ਹੈਗੇ, ਉਹ ਅੱਜ ਮਾਂਗੇਵਾਲ ਵਿਖੇ ਕੀਤਾ ਗਿਆ ਸੀਗਾ। ਇੱਥੇ ਬਹੁਤ ਹੀ ਸਮਾਜ ਸੇਵੀ ਸੰਸਥਾ, ਪੂਰੀ ਪੰਚਾਇਤ ਵੱਲੋਂ ਤੇ ਮੈਡਮ ਸਾਡੇ ਜਸਵੀਰ ਜੀ ਵੱਲੋਂ ਵੱਲੋਂ ਬਹੁਤ ਵਧੀਆ ਉਪਰਾਲਾ ਕਰਕੇ ਅੱਜ ਜੋ ਪ੍ਰੋਗਰਾਮ ਕੀਤਾ ਗਿਆ, ਬਹੁਤ ਵਧੀਆ ਲੱਗਿਆ ਸਾਨੂੰ ਇੱਥੇ ਆ ਕੇ। ਅਸੀਂ ਚਾਹੁੰਦੇ ਹਾਂ ਕਿ ਇਸ ਤਰ੍ਹਾਂ ਜਿੱਦਾਂ ਕਿ ਛੋਟੀਆਂ ਬੱਚੀਆਂ ਸਾਡੀਆਂ ਨੇ, ਮਤਲਬ ਲਗਭਗ ਅਠਾਰਾਂ ਸਾਲ ਤੋਂ ਥੱਲੇ ਬੱਚੇ, ਲੜਕੇ ਲੜਕੀਆਂ ਦੋਨਾਂ ਦੇ, ਉਹਨਾਂ ਦੀ ਉਮਰ ਹੁੰਦੀ ਹੈ ਜਿਹੜੀ ਉਹ ਇੱਥੇ ਅੱਗੇ- ਇਸ ਤੋਂ ਬਾਅਦ ਅੱਗੇ ਜਾ ਕੇ ਉਹਨਾਂ ਨੇ ਮੈਚੁਰ ਹੋਣਾ ਹੁੰਦਾ, ਜੋ ਕਿ ਉਹਨਾਂ ਨੇ ਸਮਝਣਾ, ਇੱਥੋਂ ਪੜ੍ਹ ਲਿਖ ਕੇ ਜਾਣਾ ਸਕੂਲ ਦੇ ਵਿੱਚੋਂ ਅੱਗੇ, ਜਿਹੋ ਜਿਹਾ ਆਪਾਂ ਉਹਨਾਂ ਨੂੰ ਸਿਖਾਵਾਂਗੇ, ਉਹ ਉਹੋ ਜਿਹਾ ਅੱਗੇ ਸਿੱਖਦੇ ਆ ਬੱਚੇ। ਇੱਥੇ ਕੈਂਪ ਰਾਹੀਂ ਉਹ ਬੱਚਿਆਂ ਨੂੰ ਅੱਜ ਬਹੁਤ ਵਧੀਆ ਤਰੀਕੇ ਨਾਲ ਗੱਲਾਂ ਸਿਖਾਈਆਂ ਗਈਆਂ, ਦੱਸੀਆਂ ਗਈਆਂ ਸਮਾਜ ਪ੍ਰਤੀ, ਹੈਲਥ ਪ੍ਰਤੀ, ਜੋ ਕਿ ਅੱਜ ਨਸ਼ਿਆਂ ਦੇ ਉੱਤੇ ਬਹੁਤ ਵੱਡਾ ਚੱਲ ਰਿਹਾ ਹੈਗਾ ਦੌਰ, ਉਹਦੇ ਪ੍ਰਤੀ ਜ- ਨਸ਼ਿਆਂ ਤੋਂ ਬਚਣਾ ਕਿਵੇਂ ਆ, ਉਹ ਨਾਟਕਾਂ ਰਾਹੀਂ ਇੱਥੇ ਸਾਡੇ ਬਲਜਿੰਦਰ ਕੌਰ ਭੈਣ ਮਾਂਗੇਵਾਲ ਵੱਲੋਂ ਨਾਟਕ ਰਾਹੀਂ ਪੇਸ਼ ਕੀਤਾ ਗਿਆ, ਜਿੰਦ ਜਿੰਦ ਜਗਤਾਰ ਜੀ ਵੱਲੋਂ ਉਹ ਬਹੁਤ ਸੋਹਣੇ ਪ੍ਰੋਗਰਾਮ ਕੀਤੇ ਗਏ। ਅੱਜ ਸਾਨੂੰ ਇੱਥੇ ਆ ਕੇ ਬਹੁਤ ਵਧੀਆ ਲੱਗਿਆ ਜੀ। ਧੰਨਵਾਦ।
ਕੀ ਨਾਮ ਹੈ ਵੀਰ ਜੀ?
ਮੇਰਾ ਨਾਮ ਅਮਨਦੀਪ ਜੀ, ਮੈਂ ਇਸੇ ਨਗਰ ਨੂੰ ਬਿਲੋਂਗ ਕਰਦਾ ਜੀ। ਮੈਂ ਬਹੁਤ ਧੰਨਵਾਦ ਕਰਦਾ ਹਾਂ ਸਾਡੀ ਭੈਣ ਜੀ ਜਸਵੀਰ ਕੌਰ, ਜਿਹੜੇ ਇੱਥੋਂ ਸਾਡਾ ਹੈਲਥ ਸੈਂਟਰ ਮਾਂਗੇਵਾਲ ਚਲਾ ਰਹੇ ਨੇ, ਤੇ ਸਮੂਹ ਨਗਰ ਪੰਚਾਇਤ, ਸਰਪੰਚ ਸਾਹਿਬ, ਸਮੂਹ ਪੰਚਾਇਤ ਤੇ ਜਿਹੜਾ ਸਮੂਹ ਇਹਨਾਂ ਦਾ ਸਟਾਫ ਆ, ਉਹਨਾਂ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਅੱਜ ਜਿਹੜੀ ਬਾਲ ਅਵਸਥਾ ਦੇ ਵਿੱਚ ਇੱਕ ਟ੍ਰੇਨਿੰਗ ਕੈਂਪ ਅੱਜ ਜਿਹੜਾ ਸਕੂਲ ਦੇ ਵਿੱਚ ਲਵਾ- ਲਗਾਇਆ ਗਿਆ, ਸਮੂਹ ਜਿਹੜਾ ਹੈਲਥ ਡਿਪਾਰਟਮੈਂਟ ਆ ਜ਼ਿਲ੍ਹਾ ਬਰਨਾਲਾ ਦਾ, ਇਹਨਾਂ ਵੱਲੋਂ, ਤੇ ਜਿਹੜੀਆਂ ਬੱਚਿਆਂ ਨੂੰ ਆਉਣ ਵਾਲੇ ਸਮੇਂ ਦੀਆਂ ਆਪਣੀਆਂ ਸਮਾਜਿਕ ਕੁਰੀਤੀਆਂ ਨੇ ਜਾਂ ਉਹਨਾਂ ਨੂੰ ਗਿਆਨ ਆ ਕਿ ਕਿਵੇਂ ਵਿਚਰਨਾ, ਕਿਵੇਂ ਜਿਹੜੀਆਂ ਤੁਸੀਂ ਬੁਰਾਈਆਂ ਨੇ ਉਹਨਾਂ ਤੋਂ ਦੂਰ ਰਹਿਣਾ, ਉਹਨਾਂ ਬਾਰੇ ਜਿਹੜੀ ਜਾਣਕਾਰੀ ਆ, ਚੰਗੇ ਇੱਕ ਨਾਗਰਿਕ ਬਣਾਉਣ ਲਈ, ਚੰਗੇ ਬੱਚੇ ਬਣਾਉਣ ਲਈ, ਚੰਗੇ ਜਿਹੜੇ ਔਲਾਦ ਆ ਉਹ ਅੱਗੇ ਬਣ ਕੇ ਸਾਬਤ ਹੋਣ, ਆਪਣੇ ਮਾਪੇ ਲਈ ਚੰਗੇ ਸਿੱਧ ਹੋਣ, ਉਹਦੇ ਲਈ ਜਿਹੜੀ ਅੱਜ ਗਿਆਨ ਆ ਉਹ ਦਿੱਤਾ ਗਿਆ। ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਕੀ ਨਾਮ ਆ ਤੁਹਾਡਾ ਜੀ?
ਮੇਰਾ ਨਾਮ ਰਾਜਵਿੰਦਰ ਕੌਰ।
ਰਾਜਵਿੰਦਰ ਜੀ, ਕੀ ਕਹਿਣਾ ਚਾਹੋਗੇ ਜਿਹੜਾ ਅੱਜ ਪ੍ਰੋਗਰਾਮ ਕਰਿਆ ਗਿਆ ਤੁਹਾਡੇ ਵੱਲੋਂ, ਕੀ ਕਹਿਣਾ ਚਾਹੋਗੇ?
ਸਾਡੇ ਵੱਲੋਂ ਅੱਜ ਜਿਹੜਾ ਪ੍ਰੋਗਰਾਮ ਕੀਤਾ ਗਿਆ ਸੀ ਸਬ ਸੈਂਟਰ ਮਾਂਗੇਵਾਲ ਤੇ ਸਬ ਸੈਂਟਰ ਠੁੱਲੀਵਾਲ, ਇਹਨਾਂ ਦੋਹਾਂ ਦੇ ਪਿੰਡਾਂ ਦੇ ਜਿਹੜੇ ਪੀਅਰ ਐਜੂਕੇਟਰ ਸੀਗੇ, ਅਸੀਂ ਇਹਨਾਂ ਨੂੰ ਤਿਆਰ ਕੀਤਾ ਹੋਇਆ ਵੀ ਜਿਹੜੇ ਇਹਨਾਂ ਦੇ ਨਾਲ ਕਿਸ਼ੋਰ ਅਵਸਥਾ ਦੇ ਵਿੱਚ ਜੋ ਵੀ ਇਹਨਾਂ ਦੇ ਨਾਲ ਬਿਮਾਰੀਆਂ ਹੋ- ਅਮ ਫੈਲਦੀਆਂ, ਜਾਂ ਜਿਵੇਂ ਇਹਨਾਂ ਨੂੰ ਕੋਈ ਰਸਤੇ ਦੇ ਵਿੱਚ ਕੋਈ ਔਕੜਾਂ ਆਉਂਦੀਆਂ, ਜਾਂ ਇਹਨਾਂ ਦੇ ਨਾਲ ਕੋਈ ਛੇੜਛਾੜ ਹੁੰਦੀ ਆ, ਵੀ ਉਹਨੂੰ ਅੰਦਰ ਹੀ ਅੰਦਰ ਦਬਾ ਕੇ ਨਹੀਂ ਰੱਖਣਾ ਹੈਗਾ ਤੇ ਵੀ ਉਹਨੂੰ ਖੁੱਲ੍ਹ ਕੇ ਉਹਨਾਂ ਦੇ ਜਾਂ ਤਾਂ ਮਾਤਾ ਪਿਤਾ ਨੂੰ ਜਾਂ ਫਿਰ ਜਿਹੜੇ ਪੀਅਰ ਚੁਣੇ ਹੋਏ ਆ, ਉਹ ਸਾ- ਇਹਨਾਂ ਦੇ ਦੁਆਰਾ ਸਾਡੇ ਕੋਲੇ ਪਹੁੰਚਣ, ਸਬ ਸੈਂਟਰ ਠੁੱਲੀਵਾਲ ਜਾਂ ਪਿੰਡ ਮਾਂਗੇਵਾਲ ਵਿੱਚ ਸਬ ਸੈਂਟਰ ਆ ਜਿਹੜਾ, ਵੀ ਉੱਥੇ ਇਹਨਾਂ ਨੂੰ ਪਹੁੰਚਾਇਆ ਜਾਵੇ, ਤਾਂ ਕਿ ਇਹਨਾਂ ਦਾ ਜਿਹੜਾ ਜਲਦੀ ਤੋਂ ਜਲਦੀ ਇਹਨਾਂ ਦੀ ਜਿਹੜੀ ਵੀ ਪ੍ਰੋਬਲਮ ਦੇ ਨਾਲ ਇਹ ਜੂਝ ਰਹੇ ਆ, ਉਹ ਪ੍ਰੋਬਲਮ ਨੂੰ ਸੋਲਵ ਕੀਤਾ ਜਾਵੇ ਜੀ।